ਸਵੇਰੇ ਸਵੇਰੇ ਆਪਦੇ ਵਰਕਆਊਟ ਨੇ ਜਿਹੜੇ ਕੰਪਲੀਟ ਕਰਕੇ ਤੇ ਜਿੰਮ ਨੂੰ ਫਤਿਹ ਬੁਲਾ ਕੇ ਕਹਿੰਦੇ ਦਾਸ ਹੋਰੀ ਜਾਂਦੇ ਨੇ ਘਰੇ, ਤੇ ਘਰੇ ਜਾ ਕੇ ਆਪਦਾ ਡਰਾਈ ਫਰੂਟ ਸ਼ੇਕ ਜਿਹੜਾ ਪੀਂਦੇ ਨੇ। ਪੀਣ ਦੇ ਉਪਰੰਤ ਗੱਡੀ ਦੇ ਵਿੱਚ ਆਪਦਾ ਮਤਲਬ ਕੱਲ੍ਹ ਲਿਆਂਦਾ ਹੋਇਆ ਗਿਫਟ ਧਰਦੇ ਨੇਗੇ ਨਰੂਟੋ, ਜਿਹਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਨਾਟ ਗਿਆਰਾਂ ਨੂੰ ਸਾਫ ਸਫਾਈ ਕਰਕੇ ਕਹਿੰਦੇ ਜੱਗੇ ਯਾਰ ਨੂੰ ਬਾਈਕ ਕਰਕੇ ਤੇ ਖੇਤ ਜਾ ਕੇ ਖੇਤ ਦੇ ਲੇਖੇ ਜ਼ਿੰਦਗੀਆਂ ਲਾ ਦਿੰਦੇ ਨੇ ਦਾਸ ਹੋਰੀ, ਕਿਉਂਕਿ ਖੌਰੂ ਪਾ ਦਿੰਦੇ ਨੇ ਆਲੇ ਦੁਆਲੇ ਪੱਚੀ ਪਿੰਡਾਂ 'ਚ ਖੜਕਾ ਸੋਨਾ ਨਟ ਗਿਆਰਾਂ ਦਾ। ਤੇ ਫਿਰ ਗੁਰਮਨ ਆ ਕੇ ਕਹਿੰਦਾ, ਬੱਸ ਕਰ ਭਰਾਵਾ, ਦੁਪਹਿਰਾ ਹੋ ਗਿਆ, ਘਰ ਨੂੰ ਚੱਲੀਏ। ਤੇ ਫਿਰ ਦਸ ਹੋਰਾਂ ਦੀ ਬੱਸ ਹੋ ਰਹੀ ਹੁੰਦੀ ਹੈਗੀ, ਆਪ ਵੀ ਮੂਡ ਹੁੰਦਾ ਘਰੇ ਜਾਣ ਦਾ। ਫਿਰ ਘਰੇ ਜਾ ਕੇ ਘੰਟਾ ਦੋ ਘੰਟੇ ਨੀਂਦ ਕੁੱਟ ਕੇ ਫੇਰ ਬੈਕ ਟੂ the ground ਦੇ ਲੇਖੇ ਜ਼ਿੰਦਗੀ ਲਾਉਣ ਪਹੁੰਚ ਜਾਂਦੇ ਆ। ਕਹਿੰਦੇ ਖੇਤਾਂ 'ਚ ਫੇਰ ਖੌਰੂ ਪਾਉਣੇ, ਖੌਰੂ ਪਾ ਕੇ ਕਹਿੰਦੇ ਸ਼ਾਮ ਨੂੰ ਪੀਨਟ ਬਟਰ ਜਿਹਨੂੰ ਡਾਈਟ ਪਲਾਨ ਖਾਂਦੇ ਹੈਗੇ, ਤੇ ਘਰ ਦੇ ਕਹਿੰਦੇ ਨੇ ਕੀ ਅੱਗ ਸਵਾਹ ਖਾਣ ਲੱਗ ਗਿਆ। ਫਿਰ ਉਸ ਤੋਂ ਬਾਅਦ ਬਾਬੇ ਸਿੱਧਾਂ ਦੇ ਸਥਾਨ ਤੇ ਜਾ ਕੇ ਆਪਾਂ ਪੀਂਦੇ ਹੈਗੇ ਪਾਣੀ। ਫਿਰ ਪਾਣੀ ਦੀ ਇੱਕ ਬੋਤਲ ਭਰ ਲੈਣਾ, ਉਹਦੇ ਨਾਲ ਕਰਦੇ ਆ ਲੱਛਣ ਲੱਛਣ ਕਰਦੇ ਯਾਰਾਂ ਦੀ ਨਾਈਟ ਹੋ ਜਾਂਦੀ ਹੈ ਗੁੱਡ। ਤੋ ਗੁੱਡ ਨਾਈਟ ਗਾਇਜ਼।